ਬੋਲੋ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀ, ਨਗਰ ਨਿਵਾਸੀ, ਸੰਤ ਮਹਾਤਮਾ ਮੰਡਲੇਸ਼ਵਰ ਮਹਾਮੰਡਲੇਸ਼ਵਰ ਉਦਾਸੀਨ ਸੰਪਰਦਾ ਦੇ ਮਾਲਕ ਸਮੂਹ ਸੰਤ ਜਨ ਮਹਾਤਮਾ ਨੂੰ ਮੱਥਾ ਟੇਕਦੇ ਹਾਂ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦਰੀ ਕੀਤੀ ਜਾਂਦੀ ਹੈ ਕਿ ਇਸ ਸਮੇਂ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਬਾਲੀਅਤੀ ਜੋ ਜਗ ਸੰਚਾਲਕ ਉਦਾਸੀਨ ਸੰਪਰਦਾ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਹਿਲੇ ਵੱਡੇ ਸਾਹਿਬਜ਼ਾਦੇ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਜੀ ਦਾ ਜੋ 530ਵਾਂ ਅਵਤਾਰ ਦਿਹਾੜਾ ਜੋ ਆ ਰਿਹਾ ਹੈ, ਸਾਰੀਆਂ ਸੰਗਤਾਂ ਨੂੰ ਇਸ ਬਾਬਾ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਜੀ ਦੇ ਅਵਤਾਰ ਦਿਹਾੜੇ ਦੇ ਵਿੱਚ ਲੱਖ ਲੱਖ ਕੋਟ ਕੋਟ ਇਲਾਕਾ ਨਿਵਾਸੀ, ਨਗਰ ਨਿਵਾਸੀ, ਸਮੂਹ ਪੰਜਾਬ ਦੀਆਂ ਸੰਗਤਾਂ ਤੇ ਪੂਰੇ ਭਾਰਤ ਦੀਆਂ ਸੰਗਤਾਂ ਨੂੰ ਕੋਟ ਕੋਟ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਸੰਤ ਸਮਾਜ ਦੇ ਚਰਨਾਂ ਦੇ ਵਿੱਚ ਮੱਥਾ ਟੇਕਦੇ ਹਾਂ। ਨਿਮਾਣੇ ਜਿਹੇ ਦਾਸ ਨੂੰ ਆਪ ਸਾਰੀਆਂ ਸੰਗਤਾਂ ਦੇ ਪ੍ਰੇਮ ਪਿਆਰ ਦੇ ਸਦਕਾ, ਸੰਤ ਸਮਾਜ ਦੇ ਪ੍ਰੇਮ ਦੇ ਸਦਕਾ ਜੋ ਸਾਡੀ ਸੰਸਥਾ ਸੰਤ ਸੁਰੱਖਿਆ ਮਿਸ਼ਨ ਦੇ ਵੱਲੋਂ ਪਿਛਲੀ 4 ਤਰੀਕ ਨੂੰ ਸੂਬਾ ਪ੍ਰਧਾਨ ਜੋ ਪੰਜਾਬ ਦਾ ਪ੍ਰਧਾਨ ਚੁਣਿਆ ਗਿਆ ਹੈ, ਉਸ ਵਿਸ਼ੇ ਦੇ ਵਿੱਚ ਅਤੇ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਜੀ ਦੇ ਇਸ 530ਵੇਂ ਪ੍ਰਕਾਸ਼ ਦਿਹਾੜੇ ਦੇ ਨੂੰ, ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਇਲਾਕਾ ਨਿਵਾਸੀ, ਪੂਰੇ ਭਾਰਤ ਨਿਵਾਸੀ ਅਤੇ ਨਗਰ ਦੀਆਂ ਇਹ ਸੰਗਤਾਂ ਨੂੰ, ਸਮੂਹ ਸੰਤ ਸਮਾਜ ਨੂੰ ਦੁਬਾਰਾ ਫੇਰ ਲੱਖ ਲੱਖ ਕੋਟ ਕੋਟ ਵਧਾਈ ਦਿੰਦੇ ਹਾਂ। ਕਾਮਨਾ ਕਰਦੇ ਹਾਂ ਕਿ ਮਾਤਰਾ ਸਾਹਿਬ ਦਾ ਵੱਧ ਤੋਂ ਵੱਧ ਜ਼ਿਆਦਾ ਜਾਪ ਕੀਤਾ ਜਾਵੇ, ਮੂਲ ਮੰਤਰ ਦਾ ਜ਼ਿਆਦਾ ਜਾਪ ਕੀਤਾ ਜਾਵੇ ਅਤੇ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ ਜਾਵੇ ਕਿ ਸੰਤ ਸਰਨ ਜੋ ਜਨ ਪੜੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਕਲਯੁਗ ਦੇ ਵਿੱਚੋਂ ਸੰਤ ਹੀ ਨੇ ਜੋ ਇਹ ਦੁਨੀਆ ਦਾ ਪਾਰ ਉਤਾਰਾ ਕਰਾ ਸਕਦੇ ਹਨ ਅਤੇ ਸੰਤ ਹੀ ਸੰਗਤ ਨੂੰ ਨਾਮ ਦੇ ਨਾਲ, ਗੁਰਬਾਣੀ ਦੇ ਨਾਲ ਜੋੜਦੇ ਹਨ। ਸੋ ਸਾਡੀਆਂ ਇੰਨੀਆਂ ਵਚਨ ਵਿਲਾਸ ਬਾਣੀ ਦਾ ਕਰਦੇ ਹੋਏ ਬਾਣੀ ਨੂੰ ਵਿਰਾਮ ਦਿੰਦੇ ਹਾਂ। ਆਪ ਸਾਰੀਆਂ ਸੰਗਤਾਂ, ਇਲਾਕਾ ਨਿਵਾਸੀ, ਸਮੂਹ ਨਗਰ ਨਿਵਾਸੀ ਅਤੇ ਸਾਡੇ ਸੰਤ ਸਮਾਜ ਨੂੰ, ਗੁਰੂ ਲੋਕਾਂ ਨੂੰ, ਗੁਰੂਜਨ ਮਹਾਰਾਜ ਨੂੰ ਸਾਡੇ ਸਿੱਖ ਹਿਜੜੀ ਦੇ ਸਮਾਧਾਂ ਵਾਲੇ ਸੰਤਾਂ ਦੇ ਆਸ਼ੀਰਵਾਦ ਸਦਕਾ, ਮਹਾਂਪੁਰਸ਼ਾਂ ਦੇ ਸਦਕਾ ਜੋ ਅੱਜ ਜਿੱਥੇ ਤੱਕ ਪਹੁੰਚੇ ਹਾਂ, ਇਸ ਮੁਕਾਮ ਤੇ ਪਹੁੰਚਦਿਆਂ ਹੋਏ ਸਾਰੀਆਂ ਸੰਗਤਾਂ ਦਾ ਧੰਨਵਾਦ। 530ਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਮਹੰਤ ਭੋਲਾ ਦਾਸ ਬੋਰੀ ਵਾਲੇ, ਸੰਤ ਸੁਰੱਖਿਆ ਮਿਸ਼ਨ ਪੰਜਾਬ ਪ੍ਰਧਾਨ ਡੇਰਾ ਬਾਬਾ ਗੋਬਿੰਦ ਦਾਸ ਜੀ ਦੇ ਵੱਲੋਂ ਪਿੰਡ ਗਿਆਨਾ ਦੀ ਸਮੂਹ ਸੰਤ ਸੰਗਤ ਵੱਲੋਂ ਪੂਰੇ ਪੰਜਾਬ ਦੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਕੋਟ ਕੋਟ ਵਧਾਈ ਦਿੰਦੇ ਹਾਂ। ਬੋਲੋ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।